ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ ਔਰ ਤਸਵੀਰਾਂ ਵਿਖਾ ਰਿਹਾ ਤੁਹਾਨੂੰ ਜਿਸ ਢੰਗ ਦੇ ਨਾਲ Shambhu Border ਦੇ ਉੱਪਰ ਪੰਜਵਾਂ ਦਿਨ ਅੰਦੋਲਨ ਦੇ ਵਿੱਚ ਕਿਸਾਨ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਟਿਕੇ ਹੋਏ ਨੇ। ਠਾਠਾ ਮਾਰਦਾ ਇਕੱਠ ਜਿਹੜਾ ਉਹ ਇਸ ਗੱਲ ਦਾ ਗਵਾਹ ਬਣਦਾ ਨਜ਼ਰ ਆ ਰਿਹਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਕਿੰਨੇ ਸੰਜੀਦਾ ਨੇ ਔਰ ਕਿਸ ਪੱਕੇ ਇਰਾਦੇ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ 5 ਦਿਨਾਂ ਤੋਂ ਵਾਰੀ-ਵਾਰੀ ਸਿਰ ਇਹਨਾਂ ਦੇ ਉੱਪਰ ਤਸ਼ੱਦਦ ਢਾਣ ਦਾ ਸਿਲਸਿਲਾ ਵੀ ਜਾਰੀ ਰਿਹਾ, ਲੇਕਿਨ ਪਿੱਛੇ ਹਟਦੇ ਨਜ਼ਰ ਨਹੀਂ ਆ ਰਹੇ। ਮਜ਼ਬੂਤ ਹੌਸਲਿਆਂ ਦੇ ਨਾਲ ਇੱਥੇ ਡਟੇ ਹੋਏ ਨੇ। ਗੁਰੂ ਦੀਆਂ ਫੌਜਾਂ ਜਿਹੜੀਆਂ ਨੇ ਉਹ ਵੀ ਇਹਨਾਂ ਦਾ ਸਾਥ ਦੇਣ ਲਈ ਇੱਥੇ ਪਹੁੰਚ ਚੁੱਕੀਆਂ ਨੇ। ਕੀ ਕਹਿਣਾ ਚਾਹੋਗੇ ਜੀ, ਲਗਾਤਾਰ 5 ਦਿਨ ਹੋ ਗਏ, ਪੰਜਵੇਂ ਦਿਨ ਦੇ ਵਿੱਚ ਵੀ ਅੰਦੋਲਨ ਜਿਹੜਾ ਉਹ ਮਜ਼ਬੂਤੀ ਨਾਲ ਕਾਇਮ ਖੜਾ ਨਜ਼ਰ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਰਕਾਰ ਜੋ ਕਿਸਾਨਾਂ ਦੀਆਂ ਮੰਗਾਂ ਮੰਨਣ ਤੋਂ ਇਨਕਾਰ ਹੋ ਰਹੀ ਹੈ ਤੇ ਪਹਿਲਾਂ ਵੀ ਕਿੰਨਾ ਲੰਬਾ ਸਮਾਂ, ਕਿੰਨਾ ਲੰਬਾ ਅਰਸਾ ਅੰਦੋਲਨ ਚੱਲਿਆ ਤੇ ਉਹਨਾਂ ਨੇ ਮੰਗਾਂ ਮੰਨਣ ਤੋਂ ਬਾਅਦ ਇੱਕ ਨਕਾਰਾਤਮਕ ਸੋਚ ਜਿਹੜੀ ਮੋਦੀ ਸਰਕਾਰ ਦੀ ਹੈ, ਕਿਸਾਨਾਂ ਨੂੰ ਦਬਾਉਣ ਦੀ ਸੋਚ ਹੈ, ਤੇ ਉਹ ਉਹਨਾਂ ਨੇ ਮੰਗਾਂ ਮੰਨਣ ਤੋਂ ਇਨਕਾਰ ਹੋ ਗਏ ਤੇ ਸਾਨੂੰ ਦੁਬਾਰਾ ਅੱਜ ਇਹ ਮੋਰਚਾ ਲਾਉਣ ਦੀ ਜ਼ਰੂਰਤ ਪੜੀ ਤੇ ਹੁਣ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਅਸੀਂ ਮੋਰਚਾ ਲੈ ਕੇ ਅੱਗੇ ਵਧ ਰਹੇ ਹਾਂ। ਪਹਿਲੀ ਵਾਰੀ ਦੇਖਣ ਨੂੰ ਮਿਲ ਰਿਹਾ ਕਿ ਕਿਸਾਨਾਂ ਨਾਲ ਐਡਾ ਵੱਡਾ ਧੱਕਾ, ਗੋਲੀਆਂ ਕਿਸਾਨਾਂ ਦੇ ਮਾਰੀਆਂ ਜਾ ਰਹੀਆਂ, ਜਿਹੜੀਆਂ ਫੌਜਾਂ ਇੱਕ ਦੇਸ਼ ਨੂੰ ਦੂਜੇ ਦੇਸ਼ ਨਾਲ ਜੰਗ ਦੇ ਵਿੱਚ ਵਰਤਣੀਆਂ ਪੈਂਦੀਆਂ, ਉਹ ਆਪਣੇ ਦੇਸ਼ ਦੇ ਕਿਸਾਨਾਂ ਦੇ ਉੱਪਰ ਵਰਤ ਰਹੀ ਹੈ ਸਰਕਾਰ। ਇਹ ਤੋਂ ਮਾੜੀ ਤੇ ਇਹ ਤੋਂ ਘਿਨਾਉਣੀ ਹਰਕਤ ਹੋਰ ਕੀ ਹੋ ਸਕਦੀ ਹੈ? ਤੇ ਅਸੀਂ ਮੰਗਾਂ ਆਪਣੀਆਂ ਜਾਇਜ਼ ਲੈ ਕੇ ਆਏ ਹਾਂ, ਕੋਈ ਨਜਾਇਜ਼ ਨਹੀਂ। ਜਦੋਂ ਇੱਕ ਦੁਕਾਨਦਾਰ ਆਪਣੀ ਵਸਤੂ ਦਾ ਰੇਟ ਖੁਦ ਤੈਅ ਕਰਦਾ ਹੈ ਤੇ ਜ਼ਿਮੀਂਦਾਰ ਆਪਣੀ ਫਸਲ ਦਾ ਰੇਟ ਕਿਉਂ ਤੈਅ ਨਾ ਕਰ ਸਕੇ? ਅਸੀਂ ਫਸਲ ਜ਼ਮੀਨ ਦੇ ਵਿੱਚ ਤੋਂ ਪੈਦਾ ਕਰਦੇ ਹਾਂ ਤੇ ਸਾਡੀ ਫਸਲ ਦਾ ਮੁੱਲ ਕੋਈ ਤੀਆ ਬੰਦਾ ਲਾਵੇ, ਇਹ ਇੱਕ ਤਰ੍ਹਾਂ ਦਾ ਬਹੁਤ ਕੋਝਾ ਜਿਹਾ ਮਜ਼ਾਕ ਆ ਜ਼ਿਮੀਂਦਾਰਾਂ ਦੇ ਨਾਲ। ਤੇ ਜ਼ਿਮੀਂਦਾਰਾਂ ਆਪਣੀਆਂ ਮੰਗਾਂ ਮਨਾਉਣ ਦੇ ਲਈ ਅੱਜ ਦਿੱਲੀ ਵੱਲ ਕੂਚ ਕਰ ਰਿਹਾ। ਇੱਕ ਪਾਸੇ ਤਾਂ ਕਹਿੰਦੇ ਕਿ ਦੇਸ਼ ਦੀ ਰਾਜਧਾਨੀ ਹੈ, ਜੇ ਦੇਸ਼ ਦੀ ਰਾਜਧਾਨੀ ਤੇ ਆਪਣਾ ਦੇਸ਼ ਦਾ ਨਾਗਰਿਕ ਹੀ ਜਾ ਕੇ ਆਪਣੀ ਮੰਗ ਨਹੀਂ ਦੱਸ ਸਕਦਾ ਤੇ ਫਿਰ ਹੋਰ ਕੀ ਕਰਨਾ ਚਾਹੁੰਦੇ?
ਬਿਲਕੁਲ ਸਹੀ ਗੱਲ ਆਖੀ ਹੈ ਕਿ ਦੇਸ਼ ਦੀ ਰਾਜਧਾਨੀ ਜਾ ਕੇ ਇਹ ਆਪਣੀਆਂ ਮੰਗਾਂ ਕੇਂਦਰ ਸਰਕਾਰ ਦੇ ਸਾਹਮਣੇ ਰੱਖਣਾ ਚਾਹੁੰਦੇ ਨੇ, ਲੇਕਿਨ ਜਿਸ ਢੰਗ ਦੇ ਨਾਲ ਆ ਪੁਲ ਜਿਹੜੇ ਨੇ ਇਹਨਾਂ ਦੇ ਉੱਪਰ ਜਿਹੜੀ ਪੈਰਾਮਿਲਟਰੀ ਫੋਰਸਿਸ ਨੇ ਉਹ ਤਾਇਨਾਤ ਕੀਤੀਆਂ ਹੋਈਆਂ ਨੇ, ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਨੇ। ਜਦੋਂ ਵੀ ਕੋਈ ਥੋੜਾ ਜਿਹਾ ਵੀ ਅੱਗੇ ਜਾਂਦਾ ਹੈ ਤੇ ਅਥਰੂ ਗੈਸ ਦੇ ਗੋਲੇ ਸੁੱਟਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਹਾਲਾਂਕਿ ਜਿਸ ਢੰਗ ਦੇ ਨਾਲ ਕਿਸਾਨ ਆਗੂਆਂ ਨੇ ਆਪਣੇ ਕਿਸਾਨਾਂ ਨੂੰ ਸਮਝਾਇਆ ਕਿ ਅਸੀਂ ਹੁਣ ਜਾਬਤੇ ਦੇ ਵਿੱਚ ਰਹਿਣਾ ਹੈ ਤਾਂ ਕਿ ਸਰਕਾਰ ਨੂੰ ਇਹ ਕਹਿਣ ਦਾ ਮੌਕਾ ਨਾ ਮਿਲੇ ਕਿ ਇਹਨਾਂ ਨੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਸੀ। ਕਿਸਾਨ ਜਿਹੜੇ ਨੇ ਉਹ ਜਾਬਤੇ ਦੇ ਵਿੱਚ ਨੇ। ਬਿਲਕੁਲ ਤੁਸੀਂ ਵੇਖ ਸਕਦੇ ਹੋ ਵਲੰਟੀਅਰਾਂ ਦੀ ਡਿਊਟੀ ਲਾਈ ਹੋਈ ਹੈ ਕਿ ਕੋਈ ਵੀ ਅੱਗੇ ਵੱਧਦਾ ਹੋਇਆ ਨਜ਼ਰ ਨਾ ਆਏ। ਬਿਲਕੁਲ ਜਾਬਤੇ ਦੇ ਵਿੱਚ ਨੇ, ਜਾਬਤੇ ਦੇ ਵਿੱਚ ਰਹਿ ਕੇ ਸ਼ਾਂਤੀਪੂਰਵਕ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਸਰਕਾਰਾਂ ਦੇ ਸਾਹਮਣੇ ਰੱਖਦੇ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ? ਬਿਲਕੁਲ ਸ਼ਾਂਤੀਪੂਰਵਕ ਧਰਨਾ ਚੱਲ ਰਿਹਾ, ਲੇਕਿਨ ਪਹਿਲੇ ਦਿਨ ਜਿਸ ਢੰਗ ਦੇ ਨਾਲ ਕਿਸਾਨ ਇੱਥੇ ਪਹੁੰਚਦੇ ਨੇ ਉਹਨਾਂ ਦੇ ਉੱਪਰ ਜਿਸ ਢੰਗ ਦੇ ਨਾਲ ਤਸ਼ੱਦਦ ਢਾਈ ਜਾਂਦੀ ਹੈ, ਦੂਜੇ ਦਿਨ ਵੀ ਉਹੀ ਸਲੂਕ, ਤੀਜੇ ਦਿਨ ਵੀ ਉਹੀ, ਔਰ ਹੁਣ ਵੀ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਬਾਤਚੀਤ ਰਾਹੀਂ ਮਸਲੇ ਦਾ ਹੱਲ ਕੱਢਣਾ ਚਾਹੁੰਦੀ ਹੈ। ਉਸ ਤੋਂ ਬਾਅਦ ਵੀ ਕੱਲ ਰਾਤੀ ਵੀ ਵੇਖਣ ਨੂੰ ਮਿਲਿਆ ਕਿ ਅਥਰੂ ਗੈਸ ਦੇ ਗੋਲੇ ਇੱਥੇ ਸੁੱਟੇ ਗਏ ਨੇ। ਅੱਜ ਤੁਸੀਂ ਵੀ ਇੱਥੇ ਪਹੁੰਚਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਵੇਖਦੇ ਹੋ?
ਨਹੀਂ, ਇਹ ਬਹੁਤ ਨਿੰਦਣਯੋਗ ਗੱਲ ਹੈ ਜੀ। ਉੱਦਾਂ ਆਪਾਂ ਕਹਿੰਦੇ ਆ ਸਾਰੇ ਵੀ ਆਪਾਂ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਆ ਤੇ ਆਪਾਂ ਨੂੰ ਆਜ਼ਾਦ ਹੋਇਆਂ ਇੰਨੇ 76 ਸਾਲ ਹੋ ਚੁੱਕੇ ਆ, ਪਰ ਇਹ ਜਿਹੜੀਆਂ ਹਰਕਤਾਂ ਨੇ ਇਹ ਤਾਂ ਵਜ਼ੀਰ ਖਾਨ ਦੇ ਸਮੇਂ ਦੀਆਂ, ਜੋ ਉਦੋਂ ਰਾਜ ਹੁੰਦਾ ਸੀਗਾ, ਉਹ ਚੀਜ਼ਾਂ ਜੋ ਉਹ ਕਰਦੇ ਸੀਗੇ ਤੇ ਉਹ ਚੀਜ਼ਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ ਅੱਜ ਦੇ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿ ਕੇ ਵੀ, ਤੇ ਬਹੁਤ ਨਿੰਦਣਯੋਗ ਗੱਲ ਹੈ ਜੀ। ਤੇ ਆਪਣੀਆਂ ਆਪਣੀਆਂ ਮੰਗਾਂ, ਆਪਣੀ ਜੀਣ ਦੀਆਂ ਮੰਗਾਂ, ਜੋ ਆਪਣੇ ਹੱਕ ਨੇ ਜੀ, ਉਹ ਮੰਗਣ ਲਈ ਜੇ ਇੰਨਾ ਤਸ਼ੱਦਦ ਆਪਾਂ ਨੇ ਆਪ ਤੇ ਸਹਿਣਾ ਪੈ ਰਿਹਾ, ਇਹ ਕੋਈ ਚੰਗੀ ਗੱਲ ਨਹੀਂ ਹੈ ਨਾ ਸਰਕਾਰਾਂ ਲਈ ਤੇ ਨਾ
ਮੌਜੂਦਾ ਸਰਕਾਰ ਦੇ ਖਿਲਾਫ ਜਦੋਂ ਵੀ ਕੋਈ ਪ੍ਰਦਰਸ਼ਨ ਉਲੀਕਿਆ ਜਾਂਦਾ ਹੈ, ਉਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀ ਗੱਲਾਂ ਕੀਤੀਆਂ ਜਾਂਦੀਆਂ ਨੇ। ਇੱਥੇ ਵੀ ਜਿਹੜੇ ਪੰਜਾਬੀ ਇਕੱਠੇ ਹੋਏ ਨੇ, ਜਿਹੜੇ ਕਿਸਾਨ ਇਕੱਠੇ ਹੋਏ ਨੇ, ਉਹਨਾਂ ਨੂੰ ਲੈ ਕੇ ਵੀ ਤਰ੍ਹਾਂ ਤਰ੍ਹਾਂ ਦੀ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਰਾਜਨੀਤਿਕ ਰੋਟੀਆਂ ਸੇਕਣ ਦਾ ਸਿਲਸਿਲਾ ਵੀ ਉਹ ਲਗਾਤਾਰ ਜਾਰੀ ਹੈ। ਕਿਸ ਤਰ੍ਹਾਂ ਦੇਖਦੇ ਹੋ?
ਇਹ ਸਰਕਾਰੀ ਨੀਤੀਆਂ ਰਹੀਆਂ ਨੇ ਜੀ, ਸ਼ੁਰੂ ਤੋਂ ਹੀ ਨੀਤੀਆਂ ਰਹੀਆਂ ਤੇ ਦੂਜੇ ਨੂੰ ਬਦਨਾਮ ਕਰਨ ਦੀਆਂ। ਉਹ ਕਿਤੇ ਨਾ ਕਿਤੇ ਉਹਨਾਂ ਦਾ ਮੀਡੀਆ ਦਾ ਵੀ ਕੰਮ ਇਹ ਬਹੁਤ ਹੁੰਦਾ, ਚੰਗਾ ਮੀਡੀਆ ਵੀ ਤੇ ਮੋਦੀ ਮੀਡੀਆ ਜਿਹਨੂੰ ਆਪਾਂ ਕਹਿੰਦੇ ਆ ਵੀ ਉਹ ਮਾੜਾ ਮੀਡੀਆ, ਇਹੀ ਜ਼ੋਰ ਹੁੰਦਾ ਇਹਨਾਂ ਦਾ ਵੀ ਇਹਨਾਂ ਦੀ ਕੋਈ ਵੀ ਪੋਜ਼ਿਟਿਵ ਗੱਲ ਆ, ਉਹਨਾਂ ਨੂੰ ਕਿਵੇਂ ਆਪਾਂ ਨੈਗੇਟਿਵਲੀ ਸ਼ੋਅ ਕਰਨਾ ਲੋਕਾਂ ਦੇ ਵਿੱਚ। ਤੇ ਇਹ ਤਾਂ ਸਾਰਿਆਂ ਦੀ ਇਹਨਾਂ ਦੀਆਂ ਹਰਕਤਾਂ ਰਹੀਆਂ। ਜਿਹੜੇ ਅਣਜਾਣ ਲੋਕ ਨੇ, ਭੋਲੇ ਭਾਲੇ ਲੋਕ ਨੇ, ਉਹਨਾਂ ਉੱਤੇ ਕਿੱਦਾਂ ਦੀ ਇਹਨਾਂ ਦੀ ਛਵੀ ਪੇਸ਼ ਕਰਨੀ ਆ, ਤੇ ਉਹ ਇਹ ਤਾਂ ਬਦਨਾਮ ਕਰਦੇ ਹੀ ਰਹੇ ਆ ਜੀ ਸਾਨੂੰ।
ਕੱਲ ਇੱਕ ਕਿਸਾਨ ਜਿਹੜੇ ਉਹ ਸ਼ਹੀਦ ਵੀ ਹੁੰਦੇ ਨਜ਼ਰ ਆਏ, ਯਾਨੀ ਪਹਿਲੀ ਸ਼ਹਾਦਤ ਹੋਈ ਹੈ ਇਸ ਧਰਨੇ ਦੇ ਵਿੱਚ।
ਜੀ, ਬੜੀ ਬੜੇ ਅਫਸੋਸ ਵਾਲੀ ਗੱਲ ਹੈ ਜੀ ਉਹ ਵੀ। ਪਰ ਇੱਦਾਂ ਅਸੀਂ ਪਿੱਛੇ ਗੱਲ ਕਰਦੇ ਆਉਂਦੇ ਸੀ ਸਾਰੇ ਸਿੰਘਾਂ ਨਾਲ, ਤਾਂ ਇੰਨੇ ਹਰ ਇੱਕ ਦੇ ਵਿੱਚ ਇੰਨਾ ਚੜ੍ਹਦੀ ਕਲਾ। ਇਹ ਤਾਂ ਜਿਵੇਂ ਜਿਵੇਂ ਖੂਨ ਦਾ ਕਤਰਾ ਡਿੱਗਦਾ, ਉਵੇਂ ਹੀ ਇਹਨੇ ਫਸਲ ਉੱਗਦੀ ਹੈ ਜੀ ਕਿਸਾਨ ਸਿੰਘਾਂ ਦੀ। ਇਹ ਤਾਂ ਜਿਵੇਂ ਸ਼ਹਾਦਤ ਹੁੰਦੀ ਆ, ਹੋਰ ਚੜ੍ਹਦੀ ਕਲਾ ਦੇ ਵਿੱਚ ਜਾਈ ਜਾਂਦੇ ਆ। ਤੇ ਹੋਰ ਸਿੰਘਾਂ ਨਾਲ ਗੱਲ ਕਰਦੇ ਸੀ ਵੀ ਜੇ ਅਸੀਂ ਅੱਗੇ ਵਧੇ ਤਾਂ ਇੱਕ ਸਿੰਘ ਦੀ ਜ਼ੁਬਾਨੀ ਕਹਿ ਰਿਹਾ ਸੀ ਆਪਣੇ, ਕਹਿੰਦੇ ਹੋ ਸਕਦਾ ਸਾਡੇ 60 ਕੁ ਸਿੰਘ ਸ਼ਹੀਦ ਹੋ ਜਾਣ ਜੇ ਅਸੀਂ ਅੱਗੇ ਵਧਾਂਗੇ। ਤੋਂ ਇੰਨੇ ਬੇਬਾਕੀ ਦੇ ਨਾਲ ਤੇ ਇੰਨੇ ਫਲੂਐਂਟਲੀ ਕਹਿ ਰਹੇ ਸੀਗੇ ਕਿ ਸਾਨੂੰ ਤਾਂ ਕੋਈ ਪਰਵਾਹ ਹੀ ਨਹੀਂ ਹੈਗੀ, ਅਸੀਂ ਤਾਂ ਅੱਗੇ ਵਧਣਾ ਹੀ। ਹੁਣ ਘਰੋਂ ਤੁਰ ਪਏ ਤਾਂ ਇਹੀ ਸੋਚ ਕੇ ਤੁਰਿਆ ਤੇ ਵੀ ਅੱਗੇ ਹੁਣ ਇਹ ਕੂਚ ਹੀ ਕਰਨਾ ਗਾ, ਚੜ੍ਹਦੀ ਕਲਾ ਤੇ ਫਤਿਹ ਕਰਕੇ ਹੀ ਆਉਣੀ ਆ ਤੇ ਪਿੱਛੇ ਮੁੜਨ ਦਾ ਕੋਈ ਰਾਹ ਨਹੀਂ ਦਿਖਦਾ ਜੀ।
ਬਿਲਕੁਲ, ਦੇਖੋ ਆ ਹੌਸਲੇ ਨੇ, ਆ ਹੌਸਲੇ ਜਿਹੜੇ ਨੇ ਉਹੀ ਇਸ ਅੰਦੋਲਨ ਨੂੰ ਮਜ਼ਬੂਤ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਜਿਸ ਢੰਗ ਦੇ ਨਾਲ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਈ ਗਈ, ਉਸ ਤੋਂ ਬਾਅਦ ਕਿਸ ਢੰਗ ਦੇ ਨਾਲ ਇੱਕ ਵੱਡਾ ਇਕੱਠ ਜਿਹੜਾ ਉਹ ਇਸ ਅੰਦੋਲਨ ਦੇ ਨਾਲ ਜੁੜਦਾ ਹੋਇਆ ਨਜ਼ਰ ਆਇਆ। ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਆਗੂਆਂ ਦੀ ਤਰਫੋਂ ਇਹ ਕਹਿ ਦਿੱਤਾ ਗਿਆ ਕਿ ਕੱਲ ਦੀ ਮੀਟਿੰਗ ਦਾ ਇੰਤਜ਼ਾਰ ਕੀਤਾ ਜਾਊਗਾ, ਅੱਗੇ ਨਹੀਂ ਵਧਿਆ ਜਾਊਗਾ, ਲੇਕਿਨ ਹਜੇ ਵੀ ਬਾਰਡਰਾਂ ਦੇ ਉੱਪਰ ਟਿਕੇ ਹੋਏ ਨੇ। ਇੱਕ ਪਾਸੇ ਜਵਾਨ ਨੇ, ਤੁਹਾਨੂੰ ਤਸਵੀਰ ਵਿਖਾ ਦਿੰਦੇ ਹਾਂ ਕਿ ਜਿਸ ਢੰਗ ਦੇ ਨਾਲ ਇੱਕ ਪਾਸੇ ਜਵਾਨ ਨੇ ਤੇ ਦੂਜੀ ਪਾਸੇ ਕਿਸਾਨ ਖੜੇ ਨੇ। ਜਵਾਨਾਂ ਦੇ ਹੱਥ ਦੇ ਵਿੱਚ ਹਥਿਆਰ ਨੇ, ਕਿਸਾਨਾਂ ਦੇ ਹੱਥ ਦੇ ਵਿੱਚ ਉਹਨਾਂ ਦਾ ਕਿਸਾਨੀ ਦਾ ਝੰਡਾ, ਸਿਰ ਦੇ ਉੱਪਰ ਜਿਸ ਢੰਗ ਦੇ ਨਾਲ ਪੱਗਾਂ ਸਜਾਈਆਂ ਹੋਈਆਂ ਨੇ, ਦਸਤਾਰਾ ਸਜਾ ਕੇ ਇੱਥੇ ਪਹੁੰਚੇ ਨੇ। ਕੀ ਕਹਿਣਾ ਚਾਹੋਗੇ? ਹੱਥ ਦੇ ਵਿੱਚ ਇੱਕ ਪਾਸੇ ਤੁਹਾਡੇ ਝੰਡਾ, ਉਹਨਾਂ ਦੇ ਹੱਥ ਦੇ ਵਿੱਚ ਹਥਿਆਰ।
ਬਸ ਜੀ, ਅਸੀਂ ਤਾਂ ਆਪਦੇ ਝੰਡੇ ਦੇ ਡੰਡੇ ਨਾਲ ਹੀ ਕਾਇਮ ਰੱਖਣਾ। ਕੱਲ ਦੀ ਮੀਟਿੰਗ ਤੋਂ ਬਾਅਦ ਹੀ ਅਗਲਾ ਫੈਸਲਾ ਲਿਆ ਜਾਊਗਾ ਜੀ।
ਜਿਵੇਂ ਕਿਸਾਨ ਜਥੇਬੰਦੀਆਂ ਚੱਲਣਗੀਆਂ, ਅਸੀਂ ਉਹਨਾਂ ਦੇ ਨਾਲ ਹੀ ਚੱਲਾਂਗੇ।
ਅਸੀਂ ਉਹਨਾਂ ਦੇ ਨਾਲ ਆ, ਅਸੀਂ ਹੋਸ਼ ਨਾਲ ਹੌਸਲਾ ਵੀ
ਪਿੰਡ ਬੜੂੰਦੀ ਤੋਂ ਜੱਥਾ ਬਹੁਤ ਤਕੜਾ ਪਹੁੰਚਿਆ ਸੀ। ਉਹਨਾਂ ਨੂੰ ਵੀ ਇੱਥੇ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਉਹ ਜ਼ਰੂਰ ਆਉਣ। ਜਿਹੜੇ ਸੱਥਾਂ ਦੇ ਵਿੱਚ ਤਾਸ਼ ਖੇਡਦੇ ਨੇ, ਉਹ ਜ਼ਰੂਰ ਇਸ ਧਰਨੇ ਦੇ ਵਿੱਚ ਪਹੁੰਚਣ, ਕਿਉਂਕਿ ਨੌਜਵਾਨ ਨੂੰ ਬਹੁਤ ਸਾਨੂੰ ਲੋੜ ਆ ਇਸ ਟਾਈਮ ਨੌਜਵਾਨਾਂ ਦੀ।
ਬਹੁਤ ਬਹੁਤ ਹੰਗਾਰਾ ਮਿਲ ਰਿਹਾ ਵਾ, ਬਹੁਤ ਦੂਰ ਤੱਕ ਆਪਣਾ ਸੰਘਰਸ਼ ਫੈਲ ਗਿਆ ਵਾ, ਹੋਰ ਵੀ ਤਕੜਾ ਹੋ ਰਿਹਾ ਵਾ।
ਹੰਗਾਰਾ ਮਿਲ ਰਿਹਾ।
ਸੋ ਆਪਾਂ ਧੰਨਵਾਦ ਕਰਦੇ ਤੁਹਾਡਾ ਮੀਡੀਆ ਦਾ ਬਹੁਤ, ਜੋ ਵਧੀਆ ਕਵਰੇਜ ਕਰ ਰਹੇ ਨੇ।
ਬਸ ਹੁਣ ਉਸ
ਸਾਨੂੰ ਆਰਡਰ ਮਿਲਣਾ ਚਾਹੀਦਾ, ਕਿਹੜਾ ਆਰਡਰ ਆ ਜਾਵੇ, ਇਹਦਾ ਮਿੰਟਾਂ 'ਚ ਹੀ ਤੋੜ ਦੇਣਾ ਅਸੀਂ। ਹਾਂ, ਇਹਦਾ ਤੋੜ ਕੇ ਹੀ
ਕੋਈ ਵੱਡੀ
ਫੇਰ ਵੀ
ਸਿੱਧਾ ਜਾਵਾਂਗੇ
ਯਾਨੀ ਆਰਡਰ ਦਾ ਇੰਤਜ਼ਾਰ
ਆਰਡਰ ਤੱਕ।
ਆਰਡਰ ਦਾ ਇੰਤਜ਼ਾਰ ਆ ਜੀ, ਆਰਡਰ ਦਾ।
ਹਾਂ, ਆਰਡਰ ਆ ਜਾਏ ਸਾਨੂੰ ਆਰਡਰ ਤੱਕ।
ਪਹਿਲਾਂ ਵੇਖ ਲਈਏ ਕਿ ਕਿਆ ਕੇਂਦਰ ਹੱਥ ਪੱਲਾ ਫੜਾਂਦਾ, ਨਹੀਂ ਤੇ ਫਿਰ ਆਰਡਰ।
ਹਾਂਜੀ, ਨਹੀਂ ਤਾਂ ਫਿਰ ਤਾਂ ਜੀ ਫਿਰ ਸਾਡੇ ਕੋਲ,
ਹਾਂ, ਫਿਰ ਤਾਂ ਆਰ ਪਾਰ ਕਰਾਂਗੇ ਜੀ।
ਹੌਸਲੇ ਬੁਲੰਦ ਨੇ।
ਹਾਂਜੀ ਹਾਂ, ਪੂਰੇ ਬੁਲੰਦ ਨੇ।
ਹਾਂ, ਪੂਰੇ।
ਤੇ ਜੇ ਆ ਅਥਰੂ ਗੈਸ ਦੇ ਗੋਲੇ ਸੁੱਟਣਗੇ ਹੈ?
ਕੋਈ ਗੱਲ ਨਹੀਂ, ਇਹਦਾ ਬਾਈ ਜੇਬ 'ਚ ਪਾ ਕੇ ਲੈ ਜਾਂਗੇ, ਜੇਬ 'ਚ, ਇਹਦਾ ਜੇਬ 'ਚ ਪਾ ਕੇ ਲੈ ਜਾਂਗੇ ਗੋਲੇ ਤਾਂ ਕਿੱਥੇ ਫਿਰਦਾ।
ਇਹਦਾ ਗੋਲੇ ਕੁਛ ਵੀ ਨਹੀਂ ਹੈਗੇ। ਹੈਂ।
ਸਿੱਖ ਕੌਮ ਆ, ਇਹ ਪਹਿਲਾਂ ਤੋਂ ਗੋਲਿਆਂ ਦਾ ਉਹ ਕਰਦੀ ਆਈ ਆ, ਕਿਉਂਕਿ ਬਾਰਡਰ ਤੇ ਵੀ ਸਾਡੇ ਜਵਾਨ ਦੇ, ਇੱਥੇ ਵੀ ਅਸੀਂ ਜਵਾਨ ਖੜੇ ਆ। ਸਾਨੂੰ ਕੋਈ ਡਰ ਨਹੀਂ ਗੋਲਿਆਂ ਗਾਲਿਆਂ ਦਾ।
ਸਾਡੇ ਕੋਲ ਡੰਡਾ ਵੀ ਹੈ ਨਾਲ ਝੰਡੇ ਦੇ।
ਇੱਕ ਵਾਰੀ ਸਾਡੇ ਜਿੰਨੀ ਜਥੇਬੰਦੀਆਂ ਆਏ ਕਹਿ ਦੇਣ ਵੀ ਚੱਕ ਦੋ, ਇੱਕ ਘੰਟੇ ਦੇ ਅੰਦਰ ਅੰਦਰ ਹਿਲਾ ਕੇ ਦੱਸ ਦਾਂਗੇ।
ਹਾਂਜੀ,
ਬਸ ਉਹ ਦੇਖੋ ਉਹ।
ਬਿਲਕੁਲ। ਦੇਖੋ, ਦੇਸ਼ ਦੇ ਬਾਰੇ ਕਹੀਏ ਤੇ ਸਾਡਾ ਦੇਸ਼ ਜਵਾਨਾਂ ਤੇ ਕਿਸਾਨਾਂ ਦੇ ਨਾਲ ਚੱਲਦਾ ਹੈ। ਇੱਕ ਪਾਸੇ ਜਵਾਨ ਖੜੇ ਨੇ ਅੱਜ, ਇੱਕ ਪਾਸੇ ਕਿਸਾਨ ਖੜੇ ਨੇ। ਹਾਲਾਂਕਿ ਜਾਬਤਾ ਦੇ ਵਿੱਚ ਨੇ ਕਿਸਾਨ, ਜਾਬਤੇ ਦੇ ਵਿੱਚ ਰਹਿ ਰਹੇ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਆਰਡਰਾਂ ਦਾ ਇੰਤਜ਼ਾਰ ਕਰ ਰਹੇ ਹਾਂ, ਕੱਲ ਦੀ ਮੀਟਿੰਗ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਕੱਲ ਦੀ ਮੀਟਿੰਗ ਦੇ ਵਿੱਚ ਕੋਈ ਸਾਰਥਕ ਹੱਲ ਨਿਕਲਦਾ ਹੋਇਆ ਨਜ਼ਰ ਨਾ ਆਏ। ਜੇਕਰ ਹੱਲ ਨਾ ਨਿਕਲਿਆ ਤੇ ਫਿਰ ਕਿਸਾਨ ਜਿਹੜੇ ਨੇ ਦਿੱਲੀ ਦੀ ਬਰੂਹਾਂ ਵੱਲੋਂ ਅੱਗੇ ਵਧਦੇ ਹੋਏ ਨਜ਼ਰ ਆਣਗੇ। ਜੋਸ਼ ਜਿਹੜਾ ਆ, ਪੂਰਾ ਜੋਸ਼ ਜਿਹੜਾ ਇਹਨਾਂ ਦੇ ਅੰਦਰ ਵੇਖਣ ਨੂੰ ਮਿਲ ਰਿਹਾ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਆਪਣੇ ਹੱਕਾਂ ਲਈ ਇੱਥੇ ਪਹੁੰਚੇ ਨੇ, ਆਪਣੇ ਹੱਕਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ।
ਸਾਡਾ ਹੱਕ, ਸਾਡਾ ਹੱਕ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਸਾਡਾ ਹੱਕ, ਸਾਡੀਆਂ ਮੰਗਾਂ ਪੂਰੀਆਂ ਕਰੋ,
ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਜਦੋਂ ਤੱਕ ਇਹਨਾਂ ਨੂੰ ਇਹਨਾਂ ਦੇ ਹੱਕ ਨਹੀਂ ਮਿਲਦੇ, ਤਦ ਤੱਕ ਇਹਨਾਂ ਦੇ ਅੰਦੋਲਨ ਜਿਹੜੇ ਨੇ ਇਸੇ ਢੰਗ ਦੇ ਨਾਲ ਜਾਰੀ ਰਹਿਣਗੇ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Shambhu border.
ਸਾਡਾ ਹੱਕ।